ਫਸਲਾਂ ਦਾ ਖਰਾਬਾ ਹੋਇਆ, ਪੰਜਾਬ ਸਰਕਾਰ ਨੇ ਉਸ ਦਿਨ ਤੋਂ ਹੀ ਸਾਡੇ ਸਾਰੇ ਉਹਨਾਂ ਕਿਸਾਨ ਵੀਰਾਂ ਦੀ ਬਾਂਹ ਫੜਨ ਦੀ ਕੋਸ਼ਿਸ਼ ਕੀਤੀ ਹੈ ਔਰ ਉਹਨਾਂ ਮੀਂਹਾਂ ਦੇ ਦੌਰਾਨ ਸਾਡੇ ਕੁਝ ਪਿੰਡਾਂ 'ਚ ਜਿਨ੍ਹਾਂ 'ਚ ਜ਼ਿਆਦਾ ਨੁਕਸਾਨ ਹੋਇਆ, ਉਹਨਾਂ 'ਚ ਪਹਿਲਾਂ ਵੀ ਚੈੱਕ ਵੰਡੇ ਗਏ ਨੇ। ਅੱਜ ਸਾਡੇ ਸਮਾਉਂ, ਭੀਖੀ, ਖੀਵਾ ਖੁਰਦ ਤੇ ਖੀਵਾ ਕਲਾਂ ਦੇ ਲਗਭਗ 106 ਲਾਭਪਾਤਰੀ ਹੈ, ਜਿਨ੍ਹਾਂ ਨੂੰ 21,37,188 ਰੁਪਏ ਦੀ ਜਿਹੜੀ ਹੈ ਰਾਸ਼ੀ ਅੱਜ ਵੰਡੀ ਗਈ ਆ। ਔਰ ਆਉਣ ਵਾਲੇ ਸਮੇਂ 'ਚ, ਕਿਉਂਕਿ ਜਿਹੜੀ ਸਾਰੀ ਗਿਰਦਾਵਰੀ ਹੋਈ ਆ, ਉਹਦੇ ਤਹਿਤ ਜਿਨ੍ਹਾਂ ਜਿਨ੍ਹਾਂ ਦਾ ਕੋਈ ਫਸਲਾਂ ਦਾ ਨੁਕਸਾਨ ਹੋਇਆ, ਉਹਨਾਂ ਨੂੰ ਵੀ ਆਉਣ ਵਾਲੇ ਸਮੇਂ 'ਚ ਮੁਆਵਜ਼ਾ ਦਿੱਤਾ ਜਾਊਗਾ। ਔਰ ਜਿਹੜੇ ਘਰਾਂ ਦਾ ਨੁਕਸਾਨ ਹੋਇਆ, ਮਤਲਬ ਛੱਤਾਂ ਡਿੱਗੀਆਂ, ਕੰਧਾਂ ਡਿੱਗੀਆਂ ਔਰ ਗਰੀਬ ਲੋਕਾਂ ਦਾ ਜਿਹੜਾ ਰੈਣ ਬਸੇਰਾ ਉਹਦਾ ਨੁਕਸਾਨ ਹੋਇਆ, ਉਹਦੇ ਵੀ ਆਉਣ ਵਾਲੇ ਸਮੇਂ 'ਚ ਸਾਰਿਆਂ ਨੂੰ ਉਸ ਦੇ ਹਿਸਾਬ ਨਾਲ ਜਿੰਨਾ ਨੁਕਸਾਨ ਹੋਇਆ ਉਹਦੇ ਪੈਸੇ ਦਿੱਤੇ ਜਾਣਗੇ। ਸੋ ਸਾਡਾ ਇਹ ਤਹੱਈਆ ਪੰਜਾਬ ਸਰਕਾਰ ਦਾ ਕਿ ਆਪਾਂ ਉਹਨਾਂ ਲੋਕਾਂ ਨੂੰ, ਉਹਨਾਂ ਕਿਸਾਨਾਂ ਨੂੰ, ਉਹਨਾਂ ਨੂੰ ਮਜ਼ਦੂਰਾਂ ਨੂੰ, ਉਹਨਾਂ ਆਮ ਲੋਕਾਂ ਨੂੰ ਮੁੜ ਜ਼ਿੰਦਗੀ ਦੀ ਰਾਹ ਤੇ ਲੈ ਕੇ ਆਈਏ, ਜਿਨ੍ਹਾਂ ਦਾ ਮੀਂਹ ਦੇ ਨਾਲ, ਜਿਨ੍ਹਾਂ ਦਾ ਹੜ੍ਹਾਂ ਦੇ ਨਾਲ ਭਾਰੀ ਨੁਕਸਾਨ ਹੋਇਆ। ਸੋ ਮੈਂ ਪੰਜਾਬ ਸਰਕਾਰ ਦਾ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਬੜੇ ਉਚੇਚੇ ਤੌਰ ਤੇ ਆਪ ਇਹ ਸਾਰੇ ਸਿਸਟਮ ਨੂੰ ਦੇਖ ਕੇ ਜਲਦੀ ਤੋਂ ਜਲਦੀ ਜਿਹੜੇ ਲੋੜਵੰਦ ਸਾਡੇ ਕਿਸਾਨ ਭਰਾ ਸੀ, ਮਜ਼ਦੂਰ ਸੀ, ਉਹਨਾਂ ਦੇ ਖਾਤਿਆਂ 'ਚ ਇਹ ਪੈਸੇ ਪਵਾਏ। ਧੰਨਵਾਦ।